ਆਹੋ।
ਫੇਰ ਹੀ।
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ ਬਟਾਲਾ ਸ਼ਹਿਰ ਦੀ ਹਾਲਤ ਆ ਜੇ ਵਿਕਾਸ ਕਾਰ ਸੜਕਾਂ ਦੇ। ਇਹ ਏਰੀਆ ਮੇਰਾ ਖਿਆਲ ਆ ਬਟਾਲੇ ਦਾ ਇੰਡਸਟਰੀ ਏਰੀਆ ਤੇ ਇਹਦੇ ਜੋ ਕਿਸਾਨ ਯੂਨੀਅਨ ਦੇ ਦਫ਼ਤਰ ਤੋਂ ਲੈ ਕੇ ਤੇ ਆਹ ਹਾਲਤ ਨੇ, ਤੇ ਇਹ ਪੈਂਦਾ ਨਾ ਕਾਰਪੋਰੇਸ਼ਨ ਦੇ ਏਰੀਏ ਵਿੱਚ।
ਉਹ ਉੱਥੇ ਉਹ ਗੜੀ ਬਣਾਉਣਾ।
ਤੋ ਬਟਾਲੇ ਸ਼ਹਿਰ ਦਾ ਹਾਲ ਆ, ਸਰਕਾਰ ਜੀ ਇਹ ਨਾਲ ਵੀ ਧਿਆਨ ਦਿਓ। ਤੋ ਇੱਥੋਂ ਦੇ ਸੁੱਤੇ ਅਧਿਕਾਰੀ ਬਟਾਲੇ ਸ਼ਹਿਰ ਦੇ, ਇੱਥੋਂ ਦੇ ਜੋ ਸੜਕਾਂ ਵਾਲੇ ਅਧਿਕਾਰੀ ਨੇ
ਮੈਂ ਤੇਰੇ ਹੱਥ ਨਹੀਂ ਹੈਗੇ। ਹੂੰ।
ਜੋ ਤਿਆਰ ਕਰਨ ਦੀਆਂ, ਚਾਹੇ ਉਹ ਕਾਰਪੋਰੇਸ਼ਨ ਦੀਆਂ ਹੋਣ ਤੇ ਚਾਹੇ ਉਹ ਪੀ ਡਬਲਯੂ ਡੀ ਜਾਂ ਮੰਡੀ ਬੋਰਡ, ਕੋਈ ਹੋਰ ਮਹਿਕਮਾ ਜਾਂ ਇੰਪਰੂਵਮੈਂਟ ਟਰਸਟ ਵਗੈਰਾ ਤੋਂ ਜੋ ਵੀ ਹੈ, ਗੂੜ੍ਹੀ ਨੀਂਦੇ ਸੁੱਤੇ ਪਏ ਜਾਪਦੇ ਆ, ਇਹਦੇ ਵੱਲ ਧਿਆਨ ਨਹੀਂ ਦੇ ਰਹੇ। ਉਹ ਜਲਦੀ ਧਿਆਨ ਦਿੱਤਾ ਜਾਵੇ, ਲੋਕਾਂ ਨੂੰ ਰਾਹਤ ਦਵਾਈ ਜਾਵੇ ਇਹਦੇ ਤੋਂ।
ਬਸ ਚੰਗੀ ਆ ਗਈ ਹੁਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।